ਤੁਹਾਨੂੰ ਪਤਾ ਹੈ ਕਿ ਦੇਸ਼ ਵਿੱਚ ਪੂਰਾ ਮੇਲੇ ਵਰਗਾ ਮਾਹੌਲ ਆ, ਲੋਕ ਸਭਾ ਚੋਣਾਂ ਐ ਸਿਖਰ ਤੇ ਆ, ਕਈ ਜਗ੍ਹਾ ਵੋਟਾਂ ਪੈ ਗਈਆਂ ਤੇ ਕਈ ਜਗ੍ਹਾ ਪ੍ਰਚਾਰ ਜ਼ੋਰਾਂ ਦੇ ਉੱਤੇ ਆ। ਪਰ ਉੱਥੇ ਹੀ ਜਿਹੜੇ ਲੀਡਰ ਪ੍ਰਚਾਰ ਕਰ ਰਹੇ ਆ ਉਹ ਆਪਾ ਆਪ ਖੋ ਰਹੇ ਆ, ਜਾਂ ਜਿਹੜੇ ਉਹਨਾਂ ਨੂੰ ਸੰਸਕਾਰ ਮਿਲੇ ਆ ਜਾਂ ਉਹਦੇ ਉਹ ਦਰਸ਼ਨ ਸਾਨੂੰ ਕਰਾ ਰਹੇ ਆ ਕਿ ਉਹ ਕੌਣ ਲੋਕ ਆ, ਜਾਂ ਸਿਰਫ ਸੱਤਾ ਤੇ ਕੁਰਸੀ ਦੀ ਭੁੱਖ ਨੇ ਉਹਨਾਂ ਦੇ ਦਿਮਾਗ ਉਹਦਾ ਮਾਨਸਿਕ ਸੰਤੁਲਨ ਹੈ ਉਹ ਗਵਾ ਦਿੱਤਾ ਆ। ਅੱਜ ਆਪਾਂ ਗੱਲਬਾਤ ਕਰਨੀ ਆ ਜਿੱਥੇ ਕੱਲ੍ਹ ਰਿੰਕੂ ਨੇ ਕਿਹਾ ਕਿ ਇੱਥੇ ਭਾਈ ਕੋਈ ਝਾੜੂ ਵਾਲਾ ਨਹੀਂ ਹੈਗਾ, ਕੁੱਤਾ ਭੌਂਕਦਾ ਦੇਖ ਕੇ, ਤੇ ਉਹ ਉਹਨਾਂ ਦੀ ਮਨੋਦਸ਼ਾ ਦਰਸਾਉਂਦਾ ਆ ਕਿ ਉਹ ਕੀ ਕਹਿਣਾ ਚਾਹੁੰਦੇ ਆ। ਪਰ ਉਸ ਤੋਂ ਵੀ ਗਾਂਹ ਨਿਕਲ ਗਿਆ ਇੱਕ ਗੁਰਸਿੱਖ ਪਰਿਵਾਰ ਦਾ ਮੁੰਡਾ ਆ ਬੋਨੀ ਅਜਨਾਲਾ, ਕਹਿਣ ਨੂੰ ਵੇਖਣ ਨੂੰ ਤਾਂ ਗੁਰਸਿੱਖ ਆ, ਪਰ ਜਦੋਂ ਉਹਨੇ ਕੱਲ੍ਹ ਜਿਹੜੀ ਬਕਵਾਸ ਕੀਤੀ ਆ ਤੇ ਸਾਡੇ ਬਹੁਤ ਸਾਰੇ ਭਰਾਵਾਂ ਨੇ ਜਵਾਬ ਵੀ ਦਿੱਤਾ ਆ, ਤੇ ਆਪਾਂ ਵੀ ਥੋੜ੍ਹੀ ਕੁ ਉਹ 'ਤੇ ਗੱਲ ਕਰਨੀ ਚਾਹੁੰਦੇ ਆ ਕਿ ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਕਿ ਤੁਸੀਂ ਬੋਲਦੇ ਕਿੱਥੋਂ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਕੀ ਗਿੱਲ ਤੇ ਇੱਕ ਵਾਰੀ ਫਿਰ ਤੋਂ ਲਾਈਵ ਫੇਸਬੁੱਕ ਉੱਤੇ ਸਾਰੇ ਸਤਿਕਾਰਯੋਗ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਾਲਕ ਦੇ ਚਰਨਾਂ ਵਿੱਚ ਅਰਦਾਸ ਕਿ ਵਾਹਿਗੁਰੂ ਤੁਹਾਡੇ ਵੇਲੇ ਖੁਸ਼ੀਆਂ ਰੱਖੇ, ਤੰਦਰੁਸਤੀ ਦੇਵੇ। ਆਜੋ ਗੱਲਬਾਤ ਕਰਦੇ ਹਾਂ। ਤੁਹਾਨੂੰ ਪਤਾ ਹੈ ਕਿ ਦੇਸ਼ ਵਿੱਚ ਪੂਰਾ ਮੇਲੇ ਵਰਗਾ ਮਾਹੌਲ ਆ, ਲੋਕ ਸਭਾ ਚੋਣਾਂ ਐ ਸਿਖਰ ਤੇ ਆ, ਕਈ ਜਗ੍ਹਾ ਵੋਟਾਂ ਪੈ ਗਈਆਂ ਤੇ ਕਈ ਜਗ੍ਹਾ ਪ੍ਰਚਾਰ ਜ਼ੋਰਾਂ ਦੇ ਉੱਤੇ ਆ। ਪਰ ਉੱਥੇ ਹੀ ਜਿਹੜੇ ਲੀਡਰ ਪ੍ਰਚਾਰ ਕਰ ਰਹੇ ਆ ਉਹ ਆਪਾ ਆਪ ਖੋ ਰਹੇ ਆ, ਜਾਂ ਜਿਹੜੇ ਉਹਨਾਂ ਨੂੰ ਸੰਸਕਾਰ ਮਿਲੇ ਆ ਜਾਂ ਉਹਦੇ ਉਹ ਦਰਸ਼ਨ ਸਾਨੂੰ ਕਰਾ ਰਹੇ ਆ ਕਿ ਉਹ ਕੌਣ ਲੋਕ ਆ, ਜਾਂ ਸਿਰਫ ਸੱਤਾ ਤੇ ਕੁਰਸੀ ਦੀ ਭੁੱਖ ਨੇ ਉਹਨਾਂ ਦੇ ਦਿਮਾਗ ਉਹਦਾ ਮਾਨਸਿਕ ਸੰਤੁਲਨ ਹੈ ਉਹ ਗਵਾ ਦਿੱਤਾ ਆ। ਅੱਜ ਆਪਾਂ ਗੱਲਬਾਤ ਕਰਨੀ ਆ ਜਿੱਥੇ ਕੱਲ੍ਹ ਰਿੰਕੂ ਨੇ ਕਿਹਾ ਕਿ ਇੱਥੇ ਭਾਈ ਕੋਈ ਝਾੜੂ ਵਾਲਾ ਨਹੀਂ ਹੈਗਾ, ਕੁੱਤਾ ਭੌਂਕਦਾ ਦੇਖ ਕੇ, ਤੇ ਉਹ ਉਹਨਾਂ ਦੀ ਮਨੋਦਸ਼ਾ ਦਰਸਾਉਂਦਾ ਆ ਕਿ ਉਹ ਕੀ ਕਹਿਣਾ ਚਾਹੁੰਦੇ ਆ। ਪਰ ਉਸ ਤੋਂ ਵੀ ਗਾਂਹ ਨਿਕਲ ਗਿਆ ਇੱਕ ਗੁਰਸਿੱਖ ਪਰਿਵਾਰ ਦਾ ਮੁੰਡਾ ਆ ਬੋਨੀ ਅਜਨਾਲਾ, ਕਹਿਣ ਨੂੰ ਵੇਖਣ ਨੂੰ ਤਾਂ ਗੁਰਸਿੱਖ ਆ, ਪਰ ਜਦੋਂ ਉਹਨੇ ਕੱਲ੍ਹ ਜਿਹੜੀ ਬਕਵਾਸ ਕੀਤੀ ਆ ਤੇ ਸਾਡੇ ਬਹੁਤ ਸਾਰੇ ਭਰਾਵਾਂ ਨੇ ਜਵਾਬ ਵੀ ਦਿੱਤਾ ਆ, ਤੇ ਆਪਾਂ ਵੀ ਥੋੜ੍ਹੀ ਕੁ ਉਹ 'ਤੇ ਗੱਲ ਕਰਨੀ ਚਾਹੁੰਦੇ ਆ ਕਿ ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਕਿ ਤੁਸੀਂ ਬੋਲਦੇ ਕਿੱਥੋਂ ਆ, ਕਿਉਂਕਿ ਬਵਾਸੀਰ ਕਈ ਤਰ੍ਹਾਂ ਦੀ ਹੁੰਦੀ ਆ। ਇਹ ਹੁਣ ਤੁਸੀਂ ਤੈਅ ਕਰਨਾ ਪੰਜਾਬ ਦੇ ਲੋਕੋ ਕਿ ਇਹ ਬੰਦੇ ਕੌਣ ਆ।
ਪਹਿਲੀ ਗੱਲ ਤਾਂ ਕੋਈ ਕਿਸੇ ਧਰਮ ਨੂੰ ਮੰਨਦਾ ਆ, ਆਪਾਂ ਨੂੰ ਕੀ ਇਤਰਾਜ਼ ਆ, ਪਰ ਜਦੋਂ ਕੋਈ ਬੰਦਾ ਇਹ ਗੱਲ ਕਵੇ ਕਿ ਮੈਂ ਹੁਣ ਇਹ ਗੱਲ ਕਵਾਂ ਕਿ ਫਲਾਨਾ ਧਰਮ ਬਹੁਤ ਚੰਗਾ ਆ, ਫਲਾਨਾ ਧਰਮ ਛੋਟਾ ਆ, ਫਲਾਨਾ ਧਰਮ ਨਵਾਂ ਆ, ਗੱਲ ਨਵੇਂ ਪੁਰਾਣੇ ਦੀ ਨਹੀਂ ਗੀ, ਗੱਲ ਤਾਂ ਅਸੂਲ ਦੀ ਆ, ਗੱਲ ਤਾਂ ਸਿਧਾਂਤ ਦੀ ਆ। ਜੀ ਬਾਈ ਸਤਿ ਸ਼੍ਰੀ ਅਕਾਲ ਆ। ਕਿਉਂ? ਕਿਉਂਕਿ ਜਦੋਂ ਉਹ ਬੰਦਾ ਕਹਿ ਰਿਹਾ ਸੀਗਾ ਕਿ ਜੀ ਵੱਡਾ ਭਰਾ, ਵੱਡਾ ਭਰਾ, ਛੋਟਾ ਭਰਾ, ਇਹ ਚੀਜ਼ਾਂ ਧਰਮ ਦੇ ਵਿੱਚ ਨਹੀਂ ਮਾਇਨੇ ਰੱਖਦੀਆਂ ਆਈਆਂ, ਕਿਉਂਕਿ ਹਰ ਧਰਮ ਦਾ ਆਪਣਾ ਆਪਣਾ ਏਜੰਡਾ, ਆਪਣਾ ਆਪਣਾ ਅਸੂਲ ਆ। ਜਦੋਂ ਔਰੰਗਜ਼ੇਬ ਕਹਿੰਦਾ ਸੀਗਾ, ਜਦੋਂ ਸਵਾ ਮਣ ਜੰਜੂ ਰੋਜ਼ ਉਤਾਰ ਕੇ ਤੇ ਉਹ ਰੋਟੀ ਖਾਂਦਾ ਸੀਗਾ, ਉਹਦੀ ਇੱਕੋ ਹੀ ਸੀ ਕਿ ਮੈਂ ਦੋ ਧਰਮਾਂ ਤੋਂ ਇੱਕ ਧਰਮ ਕਰਨਾ ਆ। ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਜਿੰਨਾ ਮਰਜ਼ੀ ਜ਼ੋਰ ਲਾ ਲਾ, ਦੋ ਤੋਂ ਤਿੰਨ ਤੈਨੂੰ ਕਰਕੇ ਦਿਖਾਊਂ, ਤੇ ਕਰਕੇ ਵਿਖਾਏ ਇੱਥੇ। ਅੱਜ ਠੀਕ ਆ, ਸਮੇਂ ਦੀਆਂ ਸਰਕਾਰਾਂ ਸਾਨੂੰ ਆਪਣੇ ਵਿੱਚ ਗਿਣਦੀਆਂ ਆ, ਸਾਡੀ ਲੀਡਰਸ਼ਿਪ ਹੁਣ ਤੱਕ ਜਿੰਨੀ ਰਹੀ ਆ ਉਹ ਇਸ ਗੱਲ ਨੂੰ ਉਠਾ ਨਹੀਂ ਸਕੀ। ਸਾਨੂੰ ਆਪਣਾ ਵੱਖਰਾ ਜਿਹੜਾ ਸਾਡਾ ਅਧਿਕਾਰ ਆ, ਅਸੀਂ ਵੱਖਰੀ ਕੌਮ ਆ, ਉਹ ਦਰਜਾ ਨਹੀਂ ਦਵਾ ਸਕੇ ਉਹ। ਪਰ ਇੱਥੇ ਦਰਜੇ ਦਾ ਉਹ ਸ਼ੇਰਾਂ ਨੂੰ ਕਿਤੇ ਦੱਸਣਾ ਪੈਂਦਾ ਆ। ਆਸ਼ਾ ਬਈ ਸਤਿ ਸ਼੍ਰੀ ਅਕਾਲ ਆ। ਸ਼ੇਰ ਵੀ ਕਿਤੇ ਦੱਸਦੇ ਹੁੰਦੇ ਆ ਵੀ ਅਸੀਂ ਕੌਣ ਆ। ਜਦੋਂ ਸ਼ੇਰ ਦਹਾੜਦਾ ਉਹਨੂੰ ਪਤਾ ਲੱਗ ਜਾਂਦਾ ਆ। ਤਾਂ ਮੈਂ ਉਹਨੂੰ ਇਹ ਗੱਲ ਹੀ ਕਹਿਣੀ ਚਾਹੁੰਦਾ ਆ ਕਿ ਵੱਡੀਆਂ ਗਿਣਤੀਆਂ, ਉੱਚੀਆਂ ਗਿਣਤੀਆਂ ਇਹ ਸ਼ੇਰਾਂ ਸਾਹਮਣੇ ਕੁਝ ਵੀ ਨਹੀਂ ਹੈਗੀਆਂ। ਪਰ ਹੁਣ ਤੇਰੇ ਕੇ ਬੰਦੇ ਨੂੰ ਕਵੇ ਬੰਦਾ ਕੀ, ਤੇਰੇ ਆਪਣੇ ਸਿਰ ਤੇ ਦਸਤਾਰ ਸਜਾਈ ਆ, ਦਾੜ੍ਹੀ ਕੇਸ ਤੇ ਰੱਖੇ ਹੋਏ ਆ, ਪਰ ਇੱਕ ਬੀਜੇਪੀ ਦਾ ਝੋਲੀ ਚੱਕ ਬਣ ਕੇ ਹੈ ਵਨ ਨੇਸ਼ਨ ਵਨ ਕਾਨੂੰਨ, ਵਨ ਨੇਸ਼ਨ ਵਨ ਸਿੱਖਿਆ, ਵਨ ਸਾਰਾ ਕੁਝ ਵਨ ਨੇਸ਼ਨ ਕਰ ਦਿਓ, ਤੇ ਤੁਸੀਂ ਉਸੇ ਤੇ ਤੁਰੇ ਵੇ ਆ ਵੀ ਵਨ ਨੇਸ਼ਨ ਵਨ ਧਰਮ। ਹੁਣ ਤੁਸੀਂ ਯੂਜੀਸੀ ਲੈ ਕੇ ਆਂਦਾ ਆ, ਉਹਦੇ ਵਿੱਚ ਵੀ ਤਾਂ ਇਹੀ ਕੁਝ ਹੀ ਆ। ਪਰ ਉੱਥੇ ਖੜ੍ਹ ਕੇ ਵੋਟਾਂ ਲੈਣ ਵਾਸਤੇ ਈਸਾਈ ਮੱਤ ਦੀਆਂ, ਕਿ ਈਸਾਈ ਮੱਤ ਪੂਰੇ ਵਰਲਡ ਵਿੱਚ ਆ ਤੇ ਪੂਰੇ ਵਰਲਡ ਦੇ ਵਿੱਚ ਸਿੱਖ ਵੀ ਆ। ਈਸਾਈ ਦਾ ਸ਼ਾਇਦ ਖੜਿਆ ਦਿਸੇ ਨਾ ਦਿਸੇ, ਪਰ ਜਿਹਦੇ ਸਿਰ ਤੇ ਦਸਤਾਰ ਹੋਈ, ਭਾਵੇਂ ਕਰੋੜਾਂ ਵਿੱਚ ਖੜਿਆ ਹੋਵੇ ਤੇ ਸਿੱਖ ਦਿਸਦਾ ਜ਼ਰੂਰ ਆ। ਦੂਜੀ ਗੱਲ, ਇੱਕੋ ਇੱਕ ਇਹ ਧਰਮ ਆ ਜਿਹਦੇ ਸਿਰਾਂ ਦੇ ਮੁੱਲ ਪਏ ਹੋਣਗੇ। ਦੁਨੀਆ 'ਚ ਕੋਈ ਇਹਦਾ ਦੂਜਾ ਇਤਿਹਾਸ, ਕੋਈ ਇੱਦਾਂ ਦਾ ਧਰਮ ਨਹੀਂ ਦਿਸਦਾ ਕਿ ਜਿਹਦੀ ਕੌਮ ਦੇ ਜੰਮਿਆ ਸ਼ੇਰਾਂ ਦੇ ਸਿਰਾਂ ਦੇ ਮੁੱਲ ਪਏ ਹੋਣ। ਹੋਰ ਗੱਲ ਕਿ ਸਾਡਾ ਪਿੰਡ ਪਿੰਡ, ਸ਼ਹਿਰ ਸ਼ਹਿਰ, ਇੱਕ ਇੱਕ ਅੱਖਰ ਇਤਿਹਾਸ ਦਾ ਖੂਨ ਦੇ ਨਾਲ ਤੇ ਕਈ ਕਈ ਸਿਰ ਦੇ ਕੇ ਲਿਖਿਆ ਗਿਆ ਆ। ਜੋਗਿੰਦਰ ਭਾਈ ਸਤਿ ਸ਼੍ਰੀ ਅਕਾਲ ਆ, ਬਲਵੰਤ ਸਿੰਘ ਭਾਈ ਸਤਿ ਸ਼੍ਰੀ ਅਕਾਲ ਜੀ, ਗੁਰਨਾਮ ਸਿੰਘ ਸਤਿ ਸ਼੍ਰੀ ਅਕਾਲ ਜੀ। ਕਿਉਂ ਪਰ ਤੁਹਾਨੂੰ ਕੀ ਆ, ਤੁਹਾਡੀ ਤਾਂ ਮਾਂ ਇਸ ਟਾਈਮ ਤੇ ਬੀਜੇਪੀ ਆ, ਹੈਂ। ਤੁਸੀਂ ਕਦੇ ਪੰਥ ਖਵਾਉਂਦੇ, ਪੰਥ ਇਹਨਾਂ ਦੇ ਵੋਟਾਂ ਲੈਂਦੇ ਬੇਸ਼ਰਮੋ, ਪਰ ਤੁਹਾਨੂੰ ਕੀ ਕਵੇ ਯਾਰ। ਸਤਿ ਸ਼੍ਰੀ ਅਕਾਲ ਸੈਣੀ ਸਾਹਿਬ। ਪਰ ਦੁੱਖ ਇਸ ਗੱਲ ਦਾ ਕਿ ਤੁਸੀਂ ਅੱਜ ਇਹ ਗੱਲਾਂ ਖੜ੍ਹ ਕੇ ਉੱਥੇ ਕਿਹਨੂੰ ਖੁਸ਼ ਕਰ ਰਹੇ ਸੀਗੇ? ਉਹਨਾਂ ਲੋਕਾਂ ਨੂੰ। ਤੇਰੇ ਪਿਓ ਜਾਂ ਤੈਥੋਂ ਇਹ ਗੱਲ ਰੋਕੀ ਨਹੀਂ ਗਈ। ਤੁਸੀਂ ਕਮੇਟੀ ਦੇ ਮੈਂਬਰ ਵੀ ਰਹੇ ਕਿ ਜਿਹੜੇ ਗਰੀਬ ਦੱਬੇ ਕੁਚਲੇ ਕਿਰਤੀ ਕਾਮੇ ਲੋਕ ਆ, ਉਹ ਧਰਮ ਬਦਲੀ ਕਿਉਂ ਕਰ ਰਹੇ ਆ? ਇਹ ਤੁਹਾਡੇ ਇਲਾਕਿਆਂ 'ਚ ਧਰਮ ਬਦਲੀਆਂ ਹੋਈਆਂ, ਉੱਥੇ ਇਹ ਚਰਚਾ ਖੁੱਲ੍ਹ ਜਾਣੀਆਂ, ਉੱਥੇ ਹੱਲਾ ਲੋਹੀਏ ਦੇ ਨਾਅਰੇ ਲੱਗਣੇ, ਇਹ ਤੁਹਾਡੇ ਵਰਗੇ ਬੇਸ਼ਰਮ ਲੋਕਾਂ ਦੀ ਦੇਣ ਆ।
ਪਰ ਤੁਹਾਨੂੰ ਕਵੇ ਕੌਣ ਯਾਰ? ਕਿਉਂ? ਕਿਉਂਕਿ ਤੁਹਾਨੂੰ ਇਹ ਪਤਾ ਆ ਵੀ ਸਾਡੀ ਤਾਂ ਵੋਟ ਬੈਂਕ ਆ, ਕਿਸੇ ਨੇ ਡੇਰਾ ਖਲਵਾਤਾ, ਕਿਸੇ ਨੇ ਬਾਬਾ ਬਣਾਤਾ, ਕਿਸੇ ਨੇ ਕੁਝ ਕਰਤਾ, ਤੇ ਤੁਸੀਂ ਇਹ ਚਰਚਾ ਖਲਵਾਤੀਆਂ ਆਪਣੇ ਪੰਨੇ ਤੇਰੇ ਪੰਨੇ, ਤੇ ਫੇਰ ਤੁਸੀਂ ਲੋਕਾਂ ਨੂੰ ਖੜ ਕੇ ਸੁਨੇਹਾ ਦਿੰਦੇ ਆ ਹੈਂ, ਤੇ ਫੇਰ ਤੁਸੀਂ ਮਾਫੀ ਮੰਗਦੇ ਆ। ਜੇ ਧਰਮ ਵੱਡਾ ਸੀਗਾ ਤੇ ਫੇਰ ਮਾਫੀ ਕਿਉਂ ਮੰਗੀ ਆ? ਕੱਲ੍ਹ ਤਾਂ ਲੋਕ ਖੁਸ਼ ਕਰ ਜਾਂਦੇ ਉਹ, ਤੇ ਅੱਜ ਪਤਾ ਹੀ ਇੱਧਰੋਂ ਵੀ ਸਿੱਖਾਂ ਨੂੰ ਖੁਸ਼ ਕਰਨਾ ਆ। ਤੇ ਸਾਡੇ ਉਹ ਜੇ ਜਥੇਦਾਰ ਤੇ ਸਾਡੇ ਉਹ ਜੇ ਆਗੂ, ਉਹ ਜੇ ਪ੍ਰਚਾਰਕ ਜਿਹੜੇ ਇੱਕ ਵਾਰੀ ਸੂਈ ਰੱਖ ਕੇ ਇਹਨਾਂ ਦੇ ਉੱਤੇ ਤੇ ਇਹਦੀ ਲੇਰ ਕਿਉਂ ਨਹੀਂ ਪਾਉਂਦੇ ਲੋਕਾਂ ਦੀ? ਇਹ ਲੋਕ ਹਰ ਵਾਰੀ ਸਾਡੇ ਸਾਹਮਣੇ ਝੂਠ ਬੋਲਦੇ ਆ, ਹਰ ਵਾਰੀ ਸਾਡੇ ਸਾਹਮਣੇ ਸਭ ਕੁਝ ਕਰਦੇ ਆ। ਤੇ ਭਰਾਵੋ, ਕਿਤੇ ਅਸੀਂ ਦੇਖਿਆ ਕਿਸੇ ਨੇ ਕਿਤੇ ਕੋਈ ਬੰਦਾ ਡੇਰੇ ਜਾਂਦਾ ਹੋਵੇ, ਕੋਈ ਬੰਦਾ ਕਦੇ ਮਸਜਿਦ ਜਾਂਦਾ ਹੋਵੇ, ਕਿਤੇ ਸਿੱਖਾਂ ਨੇ ਕਿਹਾ ਆ ਵੀ ਇਹ ਮਾੜਾ ਜਾਂ ਚੰਗਾ? ਜਿੰਨਾ ਟਾਈਮ ਤੱਕ ਅਗਲਾ ਸਾਨੂੰ ਕੁਝ ਨਾ ਕਵੇ, ਸਿੱਖ ਕਦੇ ਕਿਸੇ ਨੂੰ ਕੌਣ ਨਹੀਂ ਕਹਿੰਦੇ। ਦਲਜੀਤ ਭਾਈ ਸਤਿ ਸ਼੍ਰੀ ਅਕਾਲ, ਅਵਤਾਰ ਸਿੰਘ ਮਾਨ ਜੀ ਸਤਿ ਸ਼੍ਰੀ ਅਕਾਲ, ਸੋਨੀ ਬਾਬਾ ਸਤਿ ਸ਼੍ਰੀ ਅਕਾਲ। ਕਿਉਂ? ਕਿਉਂਕਿ ਭਾਈ ਤੇਰੀ ਮੌਜ ਆ, ਤੂੰ ਰੱਖ। ਸਾਡੇ ਤਾਂ ਵੱਡੇ ਵੱਡੇ ਕਹਿ ਗਏ ਆ, ਤੁਹਾਰਾ ਤੁਮਕੋ ਖੂਬ ਹਮਾਰਾ ਹਮਕੋ ਖੂਬ ਹੈ, ਹਾਈ ਤੋਂ ਤੋਂ ਕੀ ਲੈਣਾ ਭਾਈ, ਆਪਦੀ ਮੌਜ 'ਚ ਰਵੋ। ਤੇ ਨਾਲੇ ਇਹ ਜੇ ਗਿੱਦੜ ਜੇ ਜਾਤੀ ਦੇ ਲੋਕ ਦੱਸਣਗੇ ਕਿ ਕੌਣ ਚੰਗਾ ਤੇ ਕੌਣ ਨਹੀਂ ਹੈ। ਪਰ ਇਹ ਦੇਖੋ ਕਿ ਉਹਨਾਂ ਦਾ ਇੱਕ ਗਿਆ ਆ ਤੇ ਪ੍ਰਚਾਰ ਪੂਰੇ ਵਰਲਡ ਵਿੱਚ ਆ ਉਹਨਾਂ ਦਾ, ਤੇ ਸਾਡਾ ਤਾਂ ਇੱਕ ਇੱਕ ਪਿੰਡ ਇੱਕ ਇੱਕ ਘਰ ਚੋਂ ਜਾਣ ਵਾਲੀ ਗੱਲ ਆ ਯਾਰੋ। ਤੇ ਅਸੀਂ ਦੱਸਣ ਕਿੱਥੇ ਰਹੇ ਕਾਮਯਾਬ? ਸਾਡਾ ਪ੍ਰਚਾਰ ਕਮੇਟੀ ਸਾਡੀ ਦੱਸਦੀ ਆ ਕਿ ਸਾਡਾ ਇੰਨਾ ਬਜਟ ਆ, ਸਾਡੇ ਕੋਲੇ ਇੰਨਾ ਪੈਸਾ ਗੁਰੂ ਦੀ ਗੋਲਕ ਦਾ, ਲੰਗਰਾਂ ਦੀ ਖਪਾਈ ਜਾਂਦੇ ਆ ਨਾ। ਜੇ ਕਦੇ ਇਹੀ ਦੱਸਿਆ ਹੁੰਦਾ ਦੁਨੀਆ ਦੇ ਵਿੱਚ ਕਿ ਸੱਤ ਤੇ ਨੌ ਸਾਲ ਦੇ ਬਾਬਿਆਂ ਨੇ ਕੁਰਬਾਨੀ ਦਿੱਤੀ ਆ। ਸੁਖਦੀਪ ਭਾਈ ਸਤਿ ਸ਼੍ਰੀ ਅਕਾਲ। ਹੈ ਦੱਸਣਾ ਕਿਹਨਾਂ ਨੇ ਸੀਗਾ ਭਾਈ? ਸਾਡੇ ਦੇਖੋ ਆਪਣੇ ਚਾਰ ਪੁੱਤ, ਅੱਜ ਤੱਕ ਦੁਨੀਆ ਦਾ ਇਤਿਹਾਸ ਕੱਢ ਕੇ ਦਿਖਾ ਮੈਨੂੰ ਬੋਨੀ ਜਨਾਲਾ ਕਿ ਕਿਤੇ ਪੁੱਤ ਦੇ ਸੱਟ ਲੱਗੀ ਹੋਵੇ ਤੇ ਮਾਪੇ ਮਰ ਜਾਂਦੇ ਆ। ਆ ਕਹਿ ਦਿੰਦੇ ਆ ਬਨਵਾਸ ਨੂੰ ਤੋਰ ਕੇ ਦਸ਼ਰਥ ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀਗਾ, ਤੇ ਉਹਨੇ ਜੰਗ ਦੇ ਮੈਦਾਨ 'ਚ ਜੈਕਾਰੇ ਛੱਡ ਕੇ ਤੋਰੇ, ਸ਼ਹੀਦ ਹੋਏ ਤੇ ਫੇਰ ਜੈਕਾਰੇ ਛੱਡੇ, ਤੇ ਜਦੋਂ ਉਤਰ ਕੇ ਜਾਣ ਲੱਗੇ ਕੱਚੀ ਗਲੀ ਦੇ ਵਿੱਚੋਂ ਤੇ ਕਫਨ ਤੱਕ ਨਹੀਂ ਪਾਇਆ, ਤੇ ਨਾਲ ਕਹਿਦਾ ਮਹਾਂ ਸਿੰਘ ਨੂੰ ਕਿ ਜੇ ਸਾਰਿਆਂ ਵਾਸਤੇ ਕਫਨ ਹੈਗਾ ਤਾਂ ਪਾ ਦੇ, ਮੇਰੇ ਇਕੱਲੇ ਪੁੱਤਾਂ ਤੇ ਨਾ ਪਾਈ। ਕਿਤੇ ਵੇਖਿਆ ਇਹ ਜਿਹਾ ਪਿਓ, ਇਹ ਜਿਹਾ ਗੁਰੂ ਜਿਹੜਾ ਪਹਿਲਾਂ ਕਵੇ ਕਿ ਭਾਈ ਮੈਨੂੰ ਅੰਮ੍ਰਿਤ ਛਕਾਓ ਹੈਂ, ਤੇ ਉਹਦੇ ਬਦਲੇ ਆ ਕਹਿੰਦਾ ਸਾਰਾ ਪਰਿਵਾਰ ਹੀ ਦੇ ਦੂੰਗਾ ਤੁਹਾਨੂੰ, ਸਾਰਾ ਪਰਿਵਾਰ। ਫਿਰ ਸਾਨੂੰ ਮੰਨੇ ਨਿਕੰਮਿਆਂ ਨੂੰ ਕਵੇ ਕਿ ਇਨ ਸਿੱਖਣ ਕੇ ਸੀਸ ਪੇ ਹੈਂ ਵਾਰ ਦੀਏ ਪੁੱਤ ਚਾਰ, ਚਾਰ ਮੋਏ ਤੋਂ ਕਿਆ ਹੁਆ ਔਰ ਜੀਵਤ ਕਈ ਹਜ਼ਾਰ। ਤੇ ਇਹ ਜੇ ਇਹ ਸਿੱਖ ਆ ਯਾਰ ਹੈਂ, ਇਹ ਬੰਦੇ ਆ ਜਿਹੜੇ ਹੁਣ ਤੱਕ ਅਸੀਂ ਸੋਚਦੇ ਰਹੇ ਕਿ ਜਿਹਦਾ ਪੰਥਕ ਆਗੂ ਆ ਜੀ ਹੈਂ, ਇਹਦੇ ਪਿਓ ਨੂੰ ਮੰਨਦੇ ਰਹੇ ਵੀ ਡਾਕਟਰ ਸਿੰਘ ਅਜਨਾਲਾ ਜੀ ਬੜੇ ਦਾ ਪੰਥਕ ਬੰਦੇ ਆ, ਤੇ ਅੱਜ ਪਤਾ ਲੱਗਦਾ ਇਹ ਅਕਾਲੀ ਦਲ ਦਾ ਬੇੜਾ ਬੈਠਾ ਕਿਉਂ ਆ, ਸੁਖਬੀਰ ਸਿੰਘ ਬਾਦਲ ਟੱਕਰਾਂ ਕਿਉਂ ਮਾਰਦਾ ਫਿਰਦਾ ਆ, ਕਿਉਂਕਿ ਇਹ ਜੇ ਗੱਦਾਰਾਂ ਦੀਆਂ, ਇਹ ਜੇ ਲੋਕਾਂ ਦੀਆਂ ਜਿਹੜੀਆਂ ਉਹ ਜਾਮਣੀਆਂ ਭਰਦਾ ਰਿਹਾ, ਇਹਨਾਂ ਨਾਲ ਖੜਦਾ ਰਿਹਾ ਆ।
ਚਲੋ ਇਹਦੀ ਗੱਲ ਤਾਂ ਆਪਾਂ ਕੀ ਕਰਨੀ ਆ। ਦੂਸਰੀ ਗੱਲ ਆਪਾਂ ਕਰਨੀ ਆ, ਜਿਹੜੇ ਸਾਡੇ ਭੈਣ ਭਰਾ ਸੰਗਰੂਰ ਦੇ ਵਿੱਚ ਪ੍ਰਚਾਰ ਕਰ ਰਹੇ ਆ ਤੇ ਬੜਾ ਉਹਦੇ ਕਹਿਣ ਨੂੰ ਇੱਕ ਉਹ ਜਿਵੇਂ ਕਹਿੰਦੇ ਕਿਸੇ ਨੇ ਮਾੜਾ ਕਹਿਤਾ ਤੇ ਦੂਜਾ ਉਸੇ ਰਾਹ ਤੁਰ ਪਿਆ। ਮੈਂ ਕਹਿੰਦਾ ਬੀਜੇਪੀ ਕੋਲ, ਬਰਿੰਦਰ ਜੀ ਸਤਿ ਸ਼੍ਰੀ ਅਕਾਲ ਹੈ, ਬੀਜੇਪੀ ਬੀਜੇਪੀ ਕਹਿੰਦੀ ਪਾਕਿਸਤਾਨ ਮੇਂ ਇਹ ਕਰ ਦੇਂਗੇ, ਪਾਕਿਸਤਾਨ ਮੇਂ ਉਹ ਕਰ ਦੇਂਗੇ, ਪਾਕਿਸਤਾਨ ਮੇਂ ਤਬਾਹੀ ਲਾ ਦੇਂਗੇ। ਫਿਰ ਦੂਜੇ ਕਹਿੰਦੇ ਪਾਕਿਸਤਾਨ ਗਰੀਬ ਮੁਲਕ ਆ। ਪਾਕਿਸਤਾਨ ਤੋਂ ਬਿਨਾਂ ਬੀਜੇਪੀ ਦਾ ਕੋਈ ਲੀਡਰ ਪੰਜ ਮਿੰਟ ਭਾਸ਼ਣ ਨਹੀਂ ਦੇ ਸਕਦਾਗਾ। ਤੇ ਹੁਣ ਮੈਂ ਇਸ ਇਲੈਕਸ਼ਨ ਦੇਖ ਲਿਆ ਆ, ਕੈਂਸਰ ਤੇ, ਬੇਰੁਜ਼ਗਾਰੀ ਤੇ, ਭੁੱਖਮਰੀ ਤੇ, ਹੈ ਬੁਢਾਪਾ ਪੈਨਸ਼ਨ ਤੇ, ਅੰਗਹੀਣ ਪੈਨਸ਼ਨ ਤੇ, ਫਿਰ ਪੰਜਾਬ ਦੇ ਪਾਣੀਆਂ ਤੇ, ਚੰਡੀਗੜ੍ਹ ਤੇ ਸੰਘ ਪਾੜ ਪਾੜ ਕੇ ਸਾਰੀਆਂ ਪਾਰਟੀਆਂ ਦੇ ਆਗੂ ਬੋਲਦੇ ਆ। ਤੇ ਸਾਰੀਆਂ ਪਾਰਟੀਆਂ ਇੱਥੇ ਸਰਕਾਰ ਦੇ ਵਿੱਚ ਰਹੀਆਂ, ਸੱਤਾ ਦੇ ਵਿੱਚ ਰਹੀਆਂ। ਸਿੱਧੂ ਸਤਿ ਸ਼੍ਰੀ ਅਕਾਲ ਜੀ। ਪਰ ਕਿਉਂ? ਕਿਉਂਕਿ ਭਗਵੰਤ ਮਾਨ ਨੇ ਆਹ ਕਰਤਾ, ਭਗਵੰਤ ਮਾਨ ਨੇ ਕਰਜ਼ਾ ਲੈ ਲਿਆ। ਲੈ ਅੱਜ ਮੈਂ ਕਹਿਣਾ ਝਾੜੂ ਵਾਲਿਆਂ ਨੂੰ ਕਿ ਅੱਜ ਤੁਹਾਡੇ ਸਾਈਡ ਦੀ ਥੋੜ੍ਹੀ ਜਿਹੀ ਗੱਲ ਕਰਨੀ ਆ, ਕਿਉਂਕਿ ਦੋ ਸਾਲ 'ਚ ਭਗਵੰਤ ਮਾਨ ਨੇ ਜਿੰਨਾ ਮਰਜ਼ੀ ਬੇੜਾ ਗਰਕ ਕਰਤਾ ਹੋਵੇ, ਪਰ ਪਹਿਲਾਂ ਸਰਕਾਰੀ ਸਕੂਲ ਸੀ ਇੱਥੇ ਵੀ ਭਗਵੰਤ ਮਾਨ ਨੇ ਵੇਚਤੇ ਆ? ਸਰਕਾਰੀ ਅਗਰ ਪਹਿਲਾਂ ਇੱਥੇ ਸੀਗੇ ਜਿਹੜੇ ਭਗਵੰਤ ਮਾਨ ਨੇ ਵੇਚਤੇ ਆ? ਸੜਕਾਂ ਤੁਸੀਂ ਵੇਚ ਗਏ, ਪੰਜਾਬ ਦੇ ਪਾਣੀ ਤੁਸੀਂ ਵੇਚ ਗਏ, ਚੰਡੀਗੜ੍ਹ ਦੇ ਹੱਕ ਤੁਸੀਂ ਛੱਡ ਗਏ। ਚੱਲ ਭਗਵੰਤ ਚੰਗਾ ਚਾਹੇ ਮਾੜਾ ਆ, ਪਰ ਇੰਨੀ ਨਿੰਦਿਆ ਯਾਰ, ਹੈ ਇੰਨੀ ਨਿੰਦਿਆ ਕਿਉਂ ਕਰਦੇ? ਕਿਉਂਕਿ ਸੱਤਾ ਦੇ ਵਿੱਚ ਆ, ਕੁਰਸੀ ਦੇ ਵਿੱਚ ਆ। ਪਰ ਜਦੋਂ ਤੁਸੀਂ ਆਪ ਦੀ ਕੁਰਸੀਆਂ ਵਿੱਚ ਸੀਗੇ ਉਦੋਂ ਫਿਰ ਕਿਉਂ ਨਹੀਂ ਕੀਤੀ ਯਾਰ? ਅੱਜ ਜਿਹੜੇ ਜਿਨ੍ਹਾਂ ਨੇ ਕਿੰਨਾ ਟਾਈਮ ਰਾਜ ਕੀਤਾ ਇੱਥੇ, ਜੇ ਉਹ ਵੀ ਲੋਕ ਕਹਿਣ ਫਿਰ ਤਾਂ ਹਰ ਦੂ ਲਾਹਨਤ ਆ ਯਾਰ। ਅਸੀਂ ਵੀ ਅੰਨੇ ਭਗਤ ਥੋੜ੍ਹੀ ਆ ਹੈ ਵੀ ਜਾਂ ਅਸੀਂ ਵੀ ਅੰਨੇ ਸ਼ਰਧਾ ਲੈ ਕੇ ਤੁਰੇ ਫਿਰਦੇ ਆ। ਪਰ ਦੁੱਖ ਇਸ ਗੱਲ ਦਾ ਆ ਕਿ ਜਿਹੜੇ ਇਹ ਭਰਾ ਵੀ ਤੁਸੀਂ ਤਾਂ ਕੁਝ ਕੀਤਾ ਹੀ ਇੱਥੇ ਹਨਾ, ਤੁਸੀਂ ਤਾਂ ਨਾ ਜੀ। ਹੁਣ ਦੇਖੋ ਗੋਲਡੀ ਦੀ ਬਹੂ ਵਿਚਾਰੀ ਕਿੱਥੋਂ ਫੋਟੋ ਕੱਢ ਰਹੇ ਆ, ਕਿੱਥੋਂ ਤੁਸੀਂ ਵੀਡੀਓ ਕੱਢ ਰਹੇ ਆ। ਬੰਦਾ ਛੱਡ ਗਿਆ, ਬੰਦਾ ਕਹਿ ਗਿਆ ਵੀ ਭਾਈ ਮੈਂ ਚੱਲਿਆ ਤੇ ਗੱਲ ਖਤਮ, ਵੀ ਭਾਈ ਤੂੰ ਜਾ, ਤੇਰੇ ਜਾਣ ਨਾਲ ਕੀ ਫਰਕ ਪੈਂਦਾ ਆ। ਇੱਕ ਬੰਨੇ ਨੂੰ ਫਰਕ ਨਹੀਂ ਪੈਂਦਾਗਾ, ਇੱਕ ਬੰਨੇ ਇਹ ਬੇਗੈਰਤ ਆ, ਇਹ ਕਾਇਰ ਆ, ਇਹ ਕਰਪਟ ਆ। ਤੇ ਭਰਾਵੋ ਕਿਰਦਾਰ ਸਾਡੇ ਕਿੱਥੇ ਬਚੇ ਆ ਹੈਂ। ਹੁਣ ਮੈਂ ਗੱਲ ਕਰਨੀ ਭਾਈ ਅੰਮ੍ਰਿਤਪਾਲ ਦੀ ਖਡੂਰ ਸਾਹਿਬ ਦੇ ਉੱਪਰ। ਦੇਖੋ ਸਾਡੇ ਬਹੁਤ ਸਾਰੇ, ਸਭ ਤੋਂ ਵੱਧ ਜੇ ਪੰਜਾਬ ਦੇ ਵਿੱਚ ਹੰਗਾਰਾ ਮਿਲ ਰਿਹਾ ਆ ਤੇ ਭਾਈ ਅੰਮ੍ਰਿਤਪਾਲ ਨੂੰ ਮਿਲ ਰਿਹਾ ਆ। ਪਰ ਮੇਰੀ ਉੱਥੇ ਉਹਦੇ ਪਰਿਵਾਰ ਨੂੰ, ਜਿਹੜੇ ਉਹਦੇ ਸ਼ੁਭ ਚਿੰਤਕ ਆ ਉਹਨਾਂ ਨੂੰ, ਜਿਹੜਾ ਵੀ ਭੈਣ ਭਰਾ ਪਿਆਰ ਕਰਦਾ ਉਹਨਾਂ ਨੂੰ ਬੇਨਤੀ ਆ ਕਿ ਅੱਗੇ ਵੀ ਸਰਕਾਰ ਨੇ ਇਹੀ ਕੁਝ ਕੀਤਾ ਆ। ਕੋਈ ਸੱਤ ਇਕਵੰਜਾ ਵਰਗੇ ਕੇਸ ਦੇ ਵਿੱਚ ਕਿਤੇ ਐਨ ਐਸ ਏ ਲੱਗੀ ਦੇਖੀ ਆ ਯਾਰ ਉਹ ਕਿਤੇ ਹੈਂ? ਅੱਜ ਤੱਕ ਆਪਣੇ ਦੇਖੋ ਕੀ ਕੁਝ ਹੋ ਗਿਆ ਨੂੰਹ ਦੇ ਵਿੱਚ, ਕੀ ਕੁਝ ਹੋ ਗਿਆ ਮਣੀਪੁਰ ਦੇ ਵਿੱਚ, ਕਿੱਥੇ ਸੱਤ ਇਕਵੰਜਾ ਬਾਈ ਯਾਰ ਹੈਂ, ਕਿਸੇ ਨੇ ਵੇਖੀ ਹੈ ਯਾਰ ਲੱਗੀ ਵੀ? ਪਰ ਇੱਥੇ ਕਿਉਂ ਲੱਗ ਗਈ?
ਕਿਉਂਕਿ ਜਿਹੜਾ ਕੁਝ ਉਹ ਚਾਹੁੰਦੇ ਸੀਗੇ ਹਜੇ ਵੀ ਤਾਂ ਹੁਣ ਦੇਖੋ ਇਹ ਮਾਹੌਲ ਬਣ ਰਿਹਾ ਆ, ਲੋਕੀ ਮੰਨ ਰਹੇ ਮੂੰਹ ਦੇ ਮੂੰਹ ਕਿ ਵੋਟ ਘੱਟ ਪੈ ਰਹੀ ਆ। ਮੋਦੀ ਸਾਹਿਬ ਪਹਿਲਾਂ ਕਹਿੰਦੇ ਮੈਂ ਮੈਂ ਵਰਲਡ ਮੇ ਫੇਮਸ ਲੀਡਰ ਹੈ, ਮੋਦੀ ਇਹ ਕਰਤਾ ਹੈ, ਮੋਦੀ ਕੀ ਇਹ ਗਰੰਟੀ ਆ। ਜਦੋਂ ਪਹਿਲੇ ਜਿਹੜੀ ਪਹਿਲੀ ਪੋਲਿੰਗ ਹੋਈ ਆ, ਜਦੋਂ ਵੋਟਾਂ ਦੀ ਗਿਣਤੀ ਘਟੀ ਆ ਤੇ ਮੋਦੀ ਸਿੱਧਾ ਆ ਗਿਆ ਸਾਡੀਆਂ ਧੀਆਂ ਭੈਣਾਂ ਬੀਬੀਆਂ ਦੇ ਉੱਤੇ ਅਟੈਕ ਕਰਨ ਤੇ ਕਾਂਗਰਸ ਨੂੰ ਘੇਰਨ ਵਾਸਤੇ ਕਿ ਤੁਹਾਡਾ ਸੰਧੂਰ ਖੋਹ ਲੈਣਗੇ ਜੀ, ਤੁਹਾਡਾ ਸੁਹਾਗ ਦੇ ਉੱਤੇ ਸਵਾਲ ਖੜੇ ਕਰਤੇ ਤੇ ਮੰਗਲ ਸੂਤਰ ਤੇ ਸੁਹਾਗ ਖੜੇ ਕਰ ਗੱਲ ਕਰਤੀ ਵੀ ਮੰਗਲ ਸੂਤਰ ਤੇ ਅੱਡ ਗਿਆ, ਗਹਿਣੇ ਤੇ ਅੱਡ ਗਿਆ ਕਿ ਬੀਬੀਆਂ ਡਰ ਜਾਣ ਕਿ ਜੀ ਖਣੀ ਕਾਂਗਰਸ ਪਾਰਟੀ ਆ ਜਾਊਗੀ ਤੇ ਖਣੀ ਗਹਿਣੇ ਲੈ ਜਾਊਗੀ, ਸਾਡੇ ਮੰਗਲ ਸੂਤਰ ਲੈ ਜਾਊਗੀ। ਇੱਕ ਪੰਨੇ ਵਰਲਡ 'ਚ ਬੰਦਾ ਗੱਲ ਕਰਦਾ ਕਿ ਮੈਂ ਉਹ ਸ਼ਾਈਨਿੰਗ ਇੰਡੀਆ ਵਾਲੀ ਗੱਲ। ਜਵਿੰਦਰ ਭਾਈ ਸਤਿ ਸ਼੍ਰੀ ਅਕਾਲ ਆ, ਸੁਲੱਖਣ ਭਾਈ ਸਤਿ ਸ਼੍ਰੀ ਅਕਾਲ ਹੈ। ਉਹ ਕੱਕਰੀ ਜੋ ਉਹ ਸੀਗਾ ਜੋ ਰੌਲਾ ਮਾਜਨਾ, ਉਹ ਤਾਂ ਕਹਿੰਦਾ ਸ਼ਾਈਨਿੰਗ ਇੰਡੀਆ, ਉਹ ਸ਼ਾਈਨਿੰਗ ਇੰਡੀਆ। ਹੁਣ ਇਹੀ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਹੈ ਤਾਂ ਇਹ ਗਰੰਟੀ ਹੈ, ਮੋਦੀ ਹੈ ਤਾਂ ਇਹ ਗਰੰਟੀ ਹੈ, ਮੋਦੀ ਹੈ ਤਾਂ ਨੂਹ ਹੈ, ਮੋਦੀ ਹੈ ਤਾਂ ਮਣੀਪੁਰ ਹੈ, ਮੋਦੀ ਹੈ ਤੇ ਉਹ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਹੈ। ਫਿਰ ਇਹ ਵੀ ਕਹੋ ਨਾ, ਜੇ ਮੋਦੀ ਹੈ ਤੇ ਐਨ ਐਸ ਏ ਆ ਸਾਡੇ ਵਾਸਤੇ, ਜੇ ਮੋਦੀ ਹੈ ਤੇ ਪੰਜਾਬ ਤੇ ਹੜ੍ਹ ਆ, ਜੇ ਮੋਦੀ ਹੈ ਤੇ ਅੱਠ ਸੌ ਕਿਸਾਨਾਂ ਦੀ ਜਾਨ ਗਈ, ਉਹ ਸਭ ਕੁਝ ਗਿਣੋ ਨਾ ਫਿਰ। ਹੈ ਸਾਡੇ ਭਰਾਵਾਂ ਤੇ ਗੱਡੀਆਂ ਚੜ੍ਹਾਤੀਆਂ ਬਾਈ, ਹੈ ਪਿੱਛੋਂ ਤਾਂ ਤੇਰਾ ਉਹ ਕੈਬਨਿਟ ਮੰਤਰੀ ਵੀ ਰਿਹਾ ਤੇਰੀ ਵਿੱਚ ਉਹ, ਤੇ ਫੇਰ ਕੀ ਕਹੀਏ? ਕੋਈ ਨਿੱਕਾ ਮੋਟਾ ਮੰਤਰੀ ਨਹੀਂ, ਗ੍ਰਹਿ ਮੰਤਰੀ, ਰਾਜ ਮੰਤਰੀ ਰੱਖਿਆ ਉਹ ਬੰਦੇ ਨੂੰ। ਤੇ ਇੱਥੇ ਅਸੀਂ ਲੋਕ ਰੌਲਾ ਪਾਉਂਦੇ ਰਹੇ ਸਾਡੇ ਭਰਾ ਕਿ ਸਾਡੇ ਪਿੱਛੋਂ ਲੈ ਗੱਡੀ ਚਾੜੀ ਆ, ਤੇ ਫਿਰ ਮੋਦੀ ਕਿਉਂ ਡੇ ਪਿਆ ਮੋਦੀ? ਤੇ ਹੁਣ ਗੱਲ ਕਰ ਰਹੇ ਅੰਮ੍ਰਿਤਪਾਲ ਦੀ ਵੀ ਮੋਦੀ ਕਿੱਥੋਂ ਆ ਗਿਆ। ਮੋਦੀ ਭਰਾਵੋ ਇੱਥੇ ਆ ਗਿਆ ਜਦੋਂ ਸੱਤ ਇਕਵੰਜਾ ਦਾ ਕੇਸ ਸੀਗਾ, ਥਾਣੇ ਤੇ ਪਹਿਲਾਂ ਅਟੈਕ ਕਰਵਾਇਆ, ਪਹਿਲਾਂ ਝੂਠਾ ਪਰਚਾ ਪਾਇਆ ਤੇ ਫਿਰ ਉਦੋਂ ਬਾਅਦ ਚ ਕੀ ਕੁਝ ਕੀਤਾ। ਜਗਦਾਸ ਭਾਈ ਸਤਿ ਸ਼੍ਰੀ ਅਕਾਲ, ਅੰਗਰੇਜ਼ ਭਾਈ ਸਤਿ ਸ਼੍ਰੀ ਅਕਾਲ, ਗੁਰਦੇਵ ਸਿੰਘ ਭਾਈ ਸਤਿ ਸ਼੍ਰੀ ਅਕਾਲ ਜੀ, ਹੈਂ ਜੌਨ ਭਾਈ ਸਤਿ ਸ਼੍ਰੀ ਅਕਾਲ ਆ। ਬਾਈ ਆਪਾਂ ਕਿਸੇ ਦੀ ਇੰਟਰਵਿਊ ਕਿਉਂ ਦੇਖਣੀ ਆ ਉਹਨਾਂ ਦੀ? ਉਹਦਾ ਮੂੰਹ ਮੂੰਹ ਮੰਨ ਰਹੇ ਆ ਵੀ ਅਸੀਂ ਪੰਥਕ ਹੈਗੇ ਕਿ ਨਹੀਂ ਹੈਗੇ, ਉਹਦਾ ਹਜੇ ਆਪ ਖੁਦ ਨਹੀਂ ਤੈਅ ਕਰ ਪਾ ਰਹੇ ਕਈ ਚੰਗੇ ਬੰਦੇ ਆ, ਅਸੀਂ ਪੰਥਕ ਬੰਦੇ ਆ, ਉਹਦਾ ਆਪ ਹੀ ਨਹੀਂ ਤੈਅ ਕਰ ਪਾ ਰਹੇ ਇਹ ਵਿਚਾਰੇ, ਆਪਾਂ ਕਿਸੇ ਨੂੰ ਕੀ ਦੋਸ਼ ਦੇਣਾ। ਤਾਂ ਮੈਂ ਗੱਲ ਕਰ ਰਿਹਾ ਭਾਈ ਸਾਹਿਬ ਦੀ ਵੀ ਉਦੋਂ ਵੀ ਦੇਖੋ ਕਿਵੇਂ ਮਾਹੌਲ ਬਣਾਇਆ ਗਿਆ, ਜਿਹੜੇ ਹਥਿਆਰ ਸੀ ਉਹਨਾਂ ਦੇ ਕੋਲ ਹੈ, ਰਾਜਾ ਵੜਿੰਗ ਬੋਲਦਾ ਸੀਗਾ ਕਿ ਹਥਿਆਰ ਚੱਕੀ ਫਿਰਦੇ ਆ, ਹੋਰ ਲੋਕਾਂ ਨੇ ਬਹੁਤ ਬੋਲਿਆ ਵੀ ਹਥਿਆਰ ਚੱਕੀ ਫਿਰਦੇ ਆ, ਉਹ ਹਥਿਆਰ ਸਾਰੇ ਲਾਇਸੈਂਸੀ ਸੀਗੇ, ਸਾਡੀ ਸਰਕਾਰ ਨੇ ਲਾਇਸੈਂਸ ਦਿੱਤੇ ਤੇ ਉਹਨਾਂ ਨੇ ਚੱਕੇ ਹੈ। ਪਰ ਇੱਕ ਗੱਲ ਹੈਗੀ ਆ ਇੱਕ ਗੱਲ ਜ਼ਰੂਰ ਆ ਕਿ ਜੇ ਉਦੋਂ ਬਾਅਦ ਵਿੱਚ ਕੀ ਕੇਸ ਬਣਦਾ ਸੀਗਾ ਸੱਤ ਇਕਵੰਜਾ ਦਾ ਜਾਂ ਕੋਈ ਕੀ ਕੇਸ ਬਣਦਾ ਸੀ, ਹੋਰ ਦੱਸੋ ਤੁਸੀਂ। ਤੇ ਪਰ ਐਨ ਐਸ ਏ ਕਿੱਥੋਂ ਆ ਗਈ? ਕਿਉਂਕਿ ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਕੀਤਾ ਕਿ ਇੱਕ ਪ੍ਰਧਾਨ ਮੰਤਰੀ ਆ ਕੋਈ, ਉਹ ਬਣ ਗਿਆ ਖਾਲਿਸਤਾਨ ਦਾ ਪ੍ਰਧਾਨ ਮੰਤਰੀ, ਤੇ ਅੰਮ੍ਰਿਤਪਾਲ ਆ ਜਿਹੜਾ ਉਹ ਪੰਜਾਬ ਨੂੰ, ਦੇਸ਼ ਨੂੰ ਵੱਖ ਕਰਨਾ ਚਾਹੁੰਦੇ ਸੀਗੇ। ਤੁਸੀਂ ਸੋਚ ਕੇ ਦੇਖੋ ਭਰਾਵੋ ਕਿ ਜਦੋਂ ਚੁਰਾਸੀ ਦੇ ਇਲੈਕਸ਼ਨ ਤੋਂ ਅ- ਆਪਣੇ ਅਟੈਕ ਤੋਂ ਬਾਅਦ, ਸਾਡੀ ਕਤਲੇਆਮ ਤੋਂ ਬਾਅਦ ਜਿਹੜਾ ਇਲੈਕਸ਼ਨ ਹੁੰਦਾ ਆ ਤੇ ਚਾਰ ਸੌ ਕਹਿੰਦੇ ਚੌਦਾਂ ਸੀਟਾਂ ਜਿੱਤਦੀ ਆ ਕਾਂਗਰਸ ਪਾਰਟੀ, ਹੁਣ ਤੱਕ ਦਾ ਰਿਕਾਰਡ ਆ। ਕਿਉਂ? ਕਿਉਂਕਿ ਦੱਸਿਆ ਗਿਆ ਚੌਦਾਂ ਬਾਅਦ 'ਚ ਕਹਿੰਦੇ ਅਸਾਮ ਚੋਂ ਆਈਆਂ ਹੈ। ਦੱਸਿਆ ਗਿਆ ਲੋਕਾਂ ਨੂੰ ਉਧਰਲੇ ਬੰਨੇ ਵੀ ਇੰਦਰਾ ਗਾਂਧੀ ਨੇ ਆਪਣਾ ਬਲੀਦਾਨ ਦਿੱਤਾ, ਨਹੀਂ ਤਾਂ ਪੰਜਾਬ ਦੇਸ਼ ਤੋਂ ਵੱਖਰਾ ਹੋ ਜਾਣਾ ਸੀਗਾ। ਇਹ ਲੋਕ ਖਾਲਿਸਤਾਨ ਬਣਾ ਰਹੇ ਸੀਗੇ। ਤੇ ਹੁਣ ਵੀ ਬਾਈ ਉਹ ਇਸੇ ਗੱਲ ਤੇ ਹਜੇ ਉਹਨਾਂ ਦਾ ਧਿਆਨ, ਕਿਉਂਕਿ ਉਧਰ VOTING ਆ ਸਾਡੇ ਅਖੀਰ ਦੇ ਵਿੱਚ ਆ, ਤੇ ਇੱਕ ਜੂਨ ਨੂੰ ਸਾਡੇ ਤੁਹਾਨੂੰ ਪਤਾ ਕਿਹੜਾ ਹਫ਼ਤਾ ਸ਼ੁਰੂ ਹੋ ਜਾਣਾ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਚੁਕੰਨੇ ਰਹੋ, ਸਾਵਧਾਨ ਰਹੋ ਇਹਨਾਂ ਏਜੰਸੀਆਂ ਤੋਂ ਤੇ ਇਹਨਾਂ ਸਰਕਾਰ ਦੇ ਜਿਹੜੇ ਪਾਲਤੂ ਕੁਝ ਲੋਕ ਹੁੰਦੇ, ਕਿਉਂਕਿ ਉਹ ਲੱਗਦੇ ਆਪਣੇ ਵਰਗੇ ਹੀ ਆ ਵੀ ਸਾਡਾ ਪ੍ਰਚਾਰ ਕਰਦੇ ਆ, ਸਾਡੀਆਂ ਪੋਸਟਾਂ ਪਾਉਂਦੇ ਆ। ਪਰ ਇਹਨਾਂ ਨੇ ਉਦੋਂ ਵੀ ਖੁੱਡਾਂ 'ਚ ਵੜੇ ਜਦੋਂ ਭਾਈ ਸਾਹਿਬ ਦੀ ਗ੍ਰਿਫਤਾਰੀ ਹੋਈ, ਤੇ ਹੁਣ ਵੀ ਜਿਹੜੇ ਹੁੱਬ ਹਮਾ ਕੇ ਫਲਾਨਾ ਗੱਦਾਰ ਆ, ਫਲਾਨਾ ਐਂ ਕਰ ਗਿਆ। ਵੀਰੋ, ਕਿਸੇ ਦੀ ਸ਼ਾਨ ਦੇ ਖਿਲਾਫ ਨਾ ਬੋਲੋ, ਕਿਉਂਕਿ ਸ਼ਾਨ ਦਾ ਕਿਸੇ ਦੀ ਹੋਵੇ ਜਾਂ ਨਾ ਹੋਵੇ, ਪਰ ਆਪਣਾ ਮਸਲਾ ਅੰਮ੍ਰਿਤਪਾਲ ਸਿੰਘ ਦੀ ਜਿੱਤ ਆ, ਉਹਦੀ ਰਿਹਾਈ ਆ। ਤੇ ਜੇ ਉਦੋਂ ਉਰੇ ਕੋਈ ਗੱਲਬਾਤ ਕਰਦਾ ਆ ਤੇ ਫਿਰ ਸਮਝੋ ਕਿ ਕੌਣ ਬੰਦਾ ਗੱਲਬਾਤ ਕਰ ਰਿਹਾ ਆ। ਹੁਣ ਇੱਕੋ ਦਮ ਪ੍ਰਚਾਰ ਕਰ ਦਿੱਤਾ, ਅੰਮ੍ਰਿਤਪਾਲ ਦੇ ਮਾਪਿਆਂ ਦਾ ਪਤਾ ਤੱਕ ਨਹੀਂ ਸੀਗਾ ਵੀ ਉਹਨੇ ਇਲੈਕਸ਼ਨ ਲੜਨਾ ਆ। ਕਈ ਬੰਦੇ ਮੇਰੀ ਗੱਲ ਤੇ ਗੌਰ ਕਰਨਗੇ ਤੇ ਕਈ ਮੈਨੂੰ ਗਾਲਾਂ ਕੱਢਣਗੇ। ਚਲੋ ਉਹਦਾ ਹੁਣ ਕਿਉਂਕਿ ਜਿਹੜੀ ਸੱਚਾਈ ਬਾਅਦ ਚ ਬਣਨੀ ਆ, ਕਿਉਂਕਿ ਬੀਬੀ ਖਾਲੜਾ ਮੌਕੇ ਪ੍ਰਚਾਰ ਕਰਦੇ ਰਹੇ ਆ, ਤੇ ਉਹ ਬਾਅਦ ਚ ਪਛਤਾਉਣ ਦਾ ਕੀ ਫਾਇਦਾ। ਉਹ ਤਾਂ ਹੁਣ ਹੀ ਕੁਛ ਸੋਚਣ ਤੇ ਵਹਿਮ ਕਰਨ ਦਾ ਵੇਲਾ ਵੀ ਵਹਿਮ ਕਰੀਏ, ਕੁਝ ਸੋਚੀਏ, ਕੁਝ ਬਹਿ ਕੇ ਵਿਚਾਰੀਏ। ਇਹਦਾ ਹੁਣ ਗੱਲ ਆ, ਕਿਉਂਕਿ ਜਦੋਂ ਭਾਈ ਸਾਹਿਬ ਦੀ ਗ੍ਰਿਫਤਾਰੀ ਹੋਈ ਤੇ ਮਗਰੋਂ ਸਾਰੇ ਕੋਈ ਉਧਰ ਨੂੰ ਭੱਜ ਗਿਆ, ਕੋਈ ਉਧਰ ਨੂੰ ਭੱਜ ਗਿਆ, ਕੋਈ ਸਾਹਮਣੇ ਖੜਿਆ ਆ ਕੇ। ਕਿੰਨਾ ਇਕੱਠ ਹੁੰਦਾ ਸੀਗਾ, ਕਿੰਨੇ ਲਸ਼ਕਰ ਤੁਰਦੇ ਸੀਗੇ, ਹੈਂ। ਹਰ ਬੰਦਾ ਕਹਿੰਦਾ ਸੀਗਾ ਕਿ ਜੀ ਮੈਂ ਤਾਂ ਅੰਮ੍ਰਿਤਪਾਲ ਦੇ ਨਾਲ ਆ, ਤੇ ਬਾਅਦ ਚ ਕਿੰਨੇ ਕੁ ਬੰਦੇ ਖੜੇ ਭਾਈ। ਹੁਣ ਵੀ ਉਹ ਕਿੰਨੇ ਕੁ ਜਾਣੇ ਜਿਹੜੇ ਜੇਲ੍ਹ ਦੇ ਵਿੱਚ ਆ, ਕਿ ਉਹ ਸਾਰੇ ਇਕੱਠੇ ਨਿਕਲਣਗੇ? ਕਿ ਉਹ ਸਾਰੇ ਇਕੱਠੇ ਰਹਿਣਗੇ? ਏਜੰਸੀਆਂ ਇਕੱਠੇ ਰਹਿਣ ਦੇਣਗੀਆਂ? ਜਿਹੜੀਆਂ ਸਰਕਾਰਾਂ ਆ ਉਹਨਾਂ ਦਾ ਆਪਸੀ ਏਕਾ ਰਹਿਣ ਦੇਣਗੀਆਂ? ਭਾਈ ਅੰਮ੍ਰਿਤਪਾਲ ਨੂੰ ਕਾਗਜ਼ ਦਾਖਲ ਕਰਨ ਦੇਣਗੀਆਂ ਉਹ? ਤੇ ਕਿ ਉਹਨਾਂ ਦੇ ਨਾਂ ਦੇ ਉੱਤੇ ਜਿਹੜੇ ਬਾਕੀ ਬਾਅਦ ਚ VOTING ਹੋਣੀ ਆ ਤੇ ਫਿਰ ਹਊਆ ਬਣਾ ਦਿੱਤਾ ਜਾਊਗਾ ਕਿ ਜੀ ਇਹਦਾ ਖਾਲਿਸਤਾਨੀ ਲਹਿਰ ਆ ਗਈ ਆ, ਇਹਦਾ ਖਾਲਿਸਤਾਨੀ ਲੋਕ ਇਲੈਕਸ਼ਨ ਲੜਨ ਲੱਗ ਪਏ ਆ, ਇਹਦਾ ਦੇਸ਼ ਦੀ ਜਦੋਂ ਪਾਰਲੀਮੈਂਟ ਵਿੱਚ ਜਾਣਗੇ, ਹਥਿਆਰ ਲੈ ਕੇ ਜਾਣਗੇ, ਹੈਂ, ਸਾਡੇ ਉੱਤੇ ਖਤਰਾ ਪੈਦਾ ਹੋ ਜਾਊਗਾ, ਤੇ ਕਿਤੇ ਸਾਡੇ ਖਿਲਾਫ ਇਹ ਪ੍ਰਚਾਰ ਤਾਂ ਨਹੀਂ ਕਰਨਗੇ ਉਹ? ਤੇ ਉਹ ਪ੍ਰਚਾਰ ਕਰਨਗੇ ਤੇ ਆਪਾਂ ਉਹਦਾ ਜਵਾਬ ਕੀ ਦੇਣਾ ਆ? ਇਹਦੇ ਵਾਸਤੇ ਹੁਣੇ ਤੋਂ ਤਿਆਰ ਰਹੋ।
ਕਿਉਂਕਿ ਗੋਲਡੀ ਚਲਾ ਗਿਆ, ਰਿੰਕੂ ਚਲਾ ਗਿਆ, ਸਾਡਾ ਉਹਦੇ ਨਾਲ ਕੋਈ ਮਸਲਾ ਨਹੀਂਗਾ, ਕਿਉਂਕਿ ਜਿਹੜੇ ਚਲੇ ਗਏ ਦਲ ਬਦਲੂ ਤੋਂ ਅਸੀਂ ਕਿਹ ਤੋਂ ਕੀ ਲੈਣਾ ਆ। ਸਾਡੀ ਪਾਰਟੀ ਆ ਪੰਜਾਬ, ਜਿਹੜੀ ਸਾਡੀ ਸੋਚ ਆ ਪੰਥ, ਅਸੀਂ ਤਾਂ ਇਹ ਤੇ ਪਹਿਰਾ ਦਈਏ। ਜੇ ਆਪਾਂ ਕੁਝ ਚਾਹੁੰਦੇ ਆ ਤੇ ਜਿਹੜੇ ਪੰਜਾਬ ਦੇ ਹਿਤੈਸ਼ੀ ਚੰਗੇ ਬੰਦੇ ਆ, ਭਾਵੇਂ ਉਹ ਆਜ਼ਾਦ ਖੜੇ ਆ, ਉਹਨਾਂ ਦੀ ਸਪੋਰਟ ਕਰੀਏ, ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਇੱਥੇ ਦਾ ਭਾਵੇਂ ਝਾੜੂ ਜਿੱਤ ਜਾਵੇ ਤੇ ਭਾਵੇਂ ਜਿੱਤ ਜੇ ਕਾਂਗਰਸ, ਜਾ ਕੇ ਬਹਿਣਾ ਤੁਸੀਂ ਇਕੱਠੇ ਨੇ ਉੱਥੇ ਹੀ ਹੈ ਨਾ। ਹੁਣ ਕੇਜਰੀਵਾਲ ਦੇ ਸਾਹਮਣੇ ਜਿਹੜੇ ਪੰਜਾਬ ਦੇ ਕਾਂਗਰਸੀ ਕਹਿੰਦੇ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਕੀ ਕਰੋਗੇ ਤੁਸੀਂ? ਤੁਸੀਂ ਕੁਝ ਵੀ ਨਹੀਂ ਕਰ ਸਕਦੇ ਗੇ, ਕਿਉਂਕਿ ਇਹਨਾਂ ਦੇ ਜੋ ਕੁਝ ਹੋਇਆ ਪਹਿਲਾਂ ਸਭ ਕੁਝ ਤੈਅ ਆ, ਸੀਟਾਂ ਤੈਅ ਆ, ਏਜੰਡੇ ਤੈਅ ਆ। ਸਾਡੇ ਪੰਜਾਬ ਵਾਸਤੇ ਉੱਥੇ ਕੁਝ ਵੀ ਨਹੀਂ ਹੈਗਾ ਗਾ ਅੱਜ ਦੀ ਘੜੀ ਵਿੱਚ। ਕੀ ਹੈ ਕਾਂਗਰਸੀਆਂ ਵਿੱਚ ਦਮ ਕਿ ਉੱਥੇ ਪੰਜਾਬ ਦੇ ਪਾਣੀ ਲਿਆਉਣਗੇ, ਉੱਥੋਂ ਪੰਜਾਬ ਨੂੰ ਬਿਜਲੀ ਲਿਆਉਣਗੇ, ਚੰਡੀਗੜ੍ਹ ਪੰਜਾਬ ਵਾਸਤੇ ਮੁੜ ਕੇ ਲਿਆਉਣਗੇ? ਤੇ ਜੇ ਲਿਆਉਣ ਜੋਗੇ ਹੁੰਦੇ ਤੇ ਛੱਡਦੇ ਕਿਉਂ ਇਹ ਲੋਕ, ਛੱਡਦੇ ਕਿਉਂ? ਦਰਬਾਰਾ ਸਿੰਘ ਕੇਸ ਹੀ ਵਾਪਸ ਕਿਉਂ ਲੈਂਦਾ? ਤੇ ਹੁਣ ਕੌਣ ਆ? ਹੁਣ ਵੀ ਸਭ ਉਹੀ ਜਮਾਤ ਆ। ਹੁਣ ਗਾਂਹ ਉਹਨਾਂ ਦੇ ਅੱਗੋਂ ਪਹਿਲਾਂ ਉਹਦੇ ਵੱਡੇ ਵਡੇਰੇ ਸੀਗੇ ਤੇ ਹੁਣ ਇਹ ਆ ਗਏ ਆ। ਉਹਦਾ ਇੰਨੇ ਚਲਾਕ ਲੋਕ ਆ ਵੀਰੋ ਕਿ ਲੰਗੋਵਾਲ ਨਾਲ ਸਮਝੌਤਾ ਕਰ ਜਾਂਦਾ ਰਾਜੀਵ ਆ ਕੇ, ਤੇ ਜਦੋਂ ਲੌਂਗੋਵਾਲ ਮਰ ਜਾਂਦਾ ਆ ਤੇ ਉਸ ਤੋਂ ਬਾਅਦ ਜਿਹੜੇ ਸਮਝੌਤੇ ਉਹਨਾਂ ਦੇ ਹੱਕ ਵਿੱਚ ਆ, ਉਹ ਤਾਂ ਉਹਨੇ ਪਾ ਕੇ ਪਾਣੀ ਦੀਆਂ ਧਾਰਾਂ ਜਿੰਨੀਆਂ ਵੀ ਸੀਗੀਆਂ, ਜਿੰਨੇ ਕਲਮ ਬਣਾ ਦਈਏ, ਬਣਾ ਕੇ ਕਾਲਮ ਤੇ ਲੈ ਕੇ ਰੱਖ ਲਿਆ ਕਿ ਇਹ ਸਾਡੇ ਨਾਲ ਸਮਝੌਤਾ ਕੀਤਾ ਪੰਜਾਬ ਨੇ। ਨਹੀਂ, ਪੰਜਾਬ ਸਮਝੌਤਾ ਕਿੱਥੇ ਕਰ ਗਿਆ ਸੀ ਉੱਥੇ ਹੈ? ਉਦੋਂ ਲੌਂਗੋਵਾਲ ਕੌਣ ਸੀ ਇਕੱਲਾ ਜਾ ਕੇ ਸਮਝੌਤਾ ਕਰਨ ਵਾਲਾ? ਕੋਈ ਚੀਫ ਮਿਨਿਸਟਰ ਸੀ ਪੰਜਾਬ ਦਾ ਉਹ ਜਾਂ ਕੋਈ ਹੋਰ ਸੀ ਕੁਛ ਉਹ? ਪਰ ਕਿਉਂ? ਕਿਉਂਕਿ ਉਹਨੂੰ ਸੂਟ ਕਰਦਾ ਸੀ, ਵਾਰਾ ਖਾਂਦਾ ਸੀਗਾ। ਸਭ ਸਾਡੇ ਪਾਣੀ ਚੱਕ ਕੇ ਲੈ ਗਏ, ਸਾਡੇ ਦਰਿਆਵਾਂ ਦੇ ਹੱਕ ਖੋਹ ਕੇ ਲੈ ਗਏ, ਤੇ ਪੰਜਾਬ ਕੋਲੇ ਸੀ ਕੀ? ਜੇ ਹੁਣ ਰਾਜਸਥਾਨ ਕੋਲੇ ਪੱਥਰ ਨਾ ਹੋਵੇ, ਜੇ ਝਾਰਖੰਡ ਕੋਲੇ ਕੋਇਲਾ ਨਾ ਹੋਵੇ, ਜੇ ਐਮਪੀ ਕੋਲੇ ਸਾਗਵਾਨ ਨਾ ਹੋਵੇ, ਉਹਨਾਂ ਕੋਲੇ ਕੀ ਆ? ਕੁਝ ਵੀ ਨਹੀਂ ਹੈਗਾ, ਕੋਈ ਸੋਰਸ ਨਹੀਂ ਉਹਨਾਂ ਕੋਲੇ ਕਮਾਈ ਦਾ। ਤੇ ਸਾਡੇ ਕੋਲੇ ਅਸੀਂ ਕਿਉਂ ਕਹਿੰਦੇ ਕਰਜ਼ੇ ਚੱਕ ਰਹੇ ਆ, ਤੇ ਕਰਜ਼ੇ ਚੱਕਣੇ ਆ ਪੰਜਾਬ ਨੇ। ਜਿਹੜਾ ਪੰਜਾਬ ਦਾ ਪਾਣੀ ਆ, ਸਰਕਾਰ ਕੋਈ ਆ ਜੇ ਬਾਈ ਇੱਥੇ, ਸਿੱਖਾਂ ਨੂੰ ਉਹਨੇ ਮਾਰਨਾ ਆ, ਸਿੱਖਾਂ ਦੇ ਸਿਰਾਂ ਦੇ ਮੁੱਲ ਪਾਉਣੇ ਆ, ਤੇ ਉਦੋਂ ਬਾਅਦ ਦੇ ਵਿੱਚ ਕਰਜ਼ੇ ਵੀ ਚੱਕਣੇ ਆ। ਪੰਜਾਬ ਦਾ ਇਹ ਸਾਰਾ ਕੋਈ ਇਮਾਨਦਾਰੀ ਨਾਲ ਗੱਲ ਦੱਸੇ, ਜਿੰਨੀਆਂ ਸਾਡੀਆਂ ਕਾਰਪੋਰੇਸ਼ਨਾਂ ਆ, ਜਿੰਨੇ ਸਾਡੇ ਹੋਰ ਹੈ ਨਿੱਕੇ ਨਿੱਕੇ ਅਦਾਰੇ ਆ, ਜੇ ਸਾਰਾ ਕਰਜ਼ਾ ਜੋੜ ਲਈਏ ਤੇ ਪੰਜ ਲੱਖ ਕਰੋੜ ਤੋਂ ਵੱਧ ਚਲਾ ਜਾਊਗਾ। ਤੇ ਸਾਡੀ ਆਬਾਦੀ ਦੇਖ ਲਓ ਪੰਜਾਬ 'ਚ, ਕੱਲ੍ਹ ਵੀ ਮੈਂ ਕਿਹਾ ਸੀਗਾ, ਨਾ ਕੋਈ ਚੰਗਾ ਸਰਕਾਰੀ ਹਸਪਤਾਲ, ਨਾ ਕੋਈ ਚੰਗਾ ਸਰਕਾਰੀ ਸਕੂਲ, ਤੇ ਨਾ ਹੁਣ ਕੋਈ ਸੜਕ ਰਹਿ ਗਈ ਆ ਜਿਹੜੀ ਕਹੀਏ ਵੀ ਇਹ ਸਰਕਾਰੀ ਆ ਭਾਈ। ਹੈਂ, ਮੰਡੀਆਂ ਸਾਡੀਆਂ ਵੈਸੇ ਖਤਰੇ 'ਚ ਪੈਦਾ ਹੋ ਗਈਆਂ, ਕਿਸਾਨੀ ਸਾਡੀ ਵੈਸੇ ਖਤਰੇ 'ਚ ਚਲੀ ਗਈ। ਕਦੇ ਤੁਸੀਂ ਸੋਚ ਕੇ ਦੇਖੋ ਕਿ ਪੰਜਾਬ ਦੇ ਵਿੱਚ ਲੋਕੀ ਦਿਹਾੜੀ ਕਰਨ ਆਉਂਦੇ ਸੀਗੇ ਵੱਡੇ ਵੱਡੇ ਦੇਸ਼ਾਂ ਦੇ, ਕਿ ਪੰਜਾਬ ਇੰਨਾ ਸਰਪਲਸ ਸੀਗਾ ਉਸ ਟਾਈਮ ਦੇ ਉੱਤੇ, ਪੰਜਾਬ ਕੋਲੇ ਇੰਨਾ ਪੈਸਾ ਸੀਗਾ, ਤੇ ਅੱਜ ਅੱਜ ਸਾਡੇ ਲੋਕ ਅੱਗੇ ਪੜ੍ਹਨ ਵਾਸਤੇ ਬਾਹਰ ਜ਼ਰੂਰ ਹਟ ਜਾਂਦੇ ਸੀਗੇ, ਚਾਹੇ ਕੋਈ ਬੰਦਾ ਵੀ, ਕੁਝ ਬੰਦੇ ਹੋਣਗੇ ਜਿਹੜੇ ਮਜ਼ਦੂਰੀ ਮਿਹਨਤ ਕਰਨ ਵਾਸਤੇ ਗਏ ਹੋਣਗੇ, ਨਹੀਂ ਪਹਿਲਾਂ punjabi ਪੜ੍ਹਨ ਵਾਸਤੇ ਬਾਹਰ ਗਏ, ਚੰਗੀ ਸਿੱਖਿਆ ਵਾਸਤੇ ਬਾਹਰ ਗਏ। ਤੇ ਯੂਪੀ ਬਿਹਾਰ ਚੋਂ ਭਰ ਭਰ ਕੇ ਟ੍ਰੇਨਾਂ ਪੰਜਾਬ ਚ ਆਈਆਂ ਕਿ ਇਹ ਉਹਨਾਂ ਵਾਸਤੇ ਅਮਰੀਕਾ, ਕੈਨੇਡਾ ਸੀ ਉਸ ਟਾਈਮ ਦੇ ਉੱਤੇ, ਤੇ ਅੱਜ ਵੀ ਆ। ਪਰ ਸਾਡੇ ਵਾਸਤੇ ਜਦੋਂ ਹੱਕ ਇਨਸਾਫ ਵੀ ਹੈ ਨਹੀਂਗਾ। ਸਾਡਾ ਇੱਥੇ sikh ਕੋਈ ਦੀ ਪੱਗ ਲਾਹ ਦੇਵੇ, ਕੋਈ ਨਹੀਂ ਪੁੱਛਦਾਗਾ, ਕੋਈ ਪੁੱਛਦਾ ਆ? ਸਾਡਾ ਇੱਥੇ ਕਤਲ ਹੋ ਜੇ, ਚਾਹੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਦੀਪ ਸਿੱਧੂ ਦਾ ਕਤਲ ਹੋਇਆ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਇਹਦੇ ਮੈਂ ਮਸ਼ਹੂਰ ਬੰਦੇ ਦੱਸਦਾ ਤੁਹਾਨੂੰ, ਤੇ ਜਿਹੜੇ ਬਾਕੀ ਆਮ ਵਿਚਾਰੇ ਜਿਹੜੇ ਰੋਜ਼ ਚਲੇ ਜਾਂਦੇ ਆ, ਇੱਥੇ ਨਿੱਜਰ ਉੱਥੇ ਚਲਾ ਗਿਆ, ਮਾਰ ਦਿੱਤਾ ਹੈ, ਪੰਨੂ ਨੂੰ ਉੱਥੇ ਮਰਵਾਉਣ ਲੱਗੇ, ਪਰਮਜੀਤ ਸਿੰਘ ਪੰਜ ਉੱਥੇ ਬੈਠਾ ਮਰਵਾ ਦਿੱਤਾ। ਤੇ ਇਹਨਾਂ ਨੂੰ ਖੜ ਤੋਂ ਕੀ ਖਤਰਾ ਹੈ ਬਈ? ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਆ ਵੀ ਇਹ ਜਿਹੜੀ ਗੱਲ ਕਰਦੇ ਆ। ਹੁਣ ਕਈ ਬੰਦੇ ਕਹਿੰਦੇ ਸਿਮਰਨਜੀਤ ਸਿੰਘ ਮਾਨ ਨੇ ਕੀ ਪ੍ਰਾਪਤੀ ਕੀਤੀ ਆ, ਪਰ ਮੈਨੂੰ ਉਹਦੀ ਇੱਕ ਗੱਲ ਜ਼ਰੂਰ ਚੰਗੀ ਲੱਗਦੀ ਆ ਕਿ ਜਿੰਨੀਆਂ ਬਾਹਰ ਦੀਆਂ ਐਮਬੈਸੀਆਂ ਦੇ ਵਿੱਚ ਘਿਰਾਓ ਹੁੰਦੇ ਆ ਤੇ ਜ਼ਿਆਦਾਤਰ ਬੰਦੇ ਬੇਬਾਕ ਤੇ ਨਿਡਰ ਹੁੰਦੇ ਆ, ਤੇ ਉਹ ਸਿਮਰਨਜੀਤ ਸਿੰਘ ਮਾਨ ਦੀਆਂ ਚਿੱਠੀਆਂ ਤੇ ਕਹਿ ਲਓ, ਉਹਦੇ ਕਾਗਜ਼ਾਂ ਤੇ ਕਹਿ ਲਓ, ਉਹਦੀ ਜ਼ੁਬਾਨ ਤੇ ਕਹਿ ਲਓ, ਉਹ ਉੱਥੇ ਭਰਾ ਸਾਡੇ ਸੈੱਟ ਹੋਏ ਆ, ਪੱਕੇ ਹੋਏ ਆ। ਕਿਉਂਕਿ ਪੰਜਾਬ 'ਚ ਰਹਿ ਕੇ ਨਹੀਂ ਗੱਲ ਬਣਦੀ, ਸਾਡੇ ਝੂਠੇ ਪੁਲਿਸ ਮੁਕਾਬਲੇ ਬਣਦੇ ਆ, ਹੈਂ, ਸਾਡੀਆਂ ਜ਼ਮੀਨਾਂ ਕੁਰਕ ਹੁੰਦੀਆਂ। ਦੇਖੋ ਤੁਸੀਂ ਇੱਧਰ ਸਿੱਧੂ ਮੂਸੇਵਾਲਾ ਮਾਰਿਆ ਗਿਆ ਤੇ ਕਿਸੇ ਦੀ ਜ਼ਮੀਨ ਕੁਰਕ ਹੋਈ ਆ? ਕਦੇ ਕੋਈ ਬੋਲੀ ਹੋਈ ਕਿਸੇ ਦੀ? ਕਿਸੇ ਦੇ ਪਿੰਡ ਵਿੱਚ ਨਗਾਰੇ ਵਜਾਏ ਗਏ ਆ? ਤੇ ਉਹ ਸਰਬਜੀਤ ਦੇ ਪਿੰਡ ਜਾ ਕੇ ਮੀਆਂ ਪਿੰਡ ਦੇ ਵਿੱਚ ਉੱਤਰਾਖੰਡ ਦੀ ਪੁਲਿਸ ਆਉਂਦੀ ਆ ਤੇ ਆ ਕੇ ਪੂਰੀ ਬੁਨਿਆਦੀ ਕਰਕੇ ਜਾਂਦੀ ਆ ਕਿ ਅਸੀਂ ਤੇਰੀ ਜ਼ਮੀਨ ਤੇ ਕਬਜ਼ਾ ਕਰਾਂਗੇ, ਜ਼ਮੀਨ ਕੁਰਕ ਕਰਾਂਗੇ। ਪੰਜਾਬ 'ਚ ਕਿੰਨਾ ਕੁਝ ਹੋਇਆ ਬਾਈ, ਉਦੋਂ ਕਿਉਂ ਨਹੀਂ ਕੁਰਕ ਕੀਤੀ? ਹਰਿਆਣੇ ਵਿੱਚ, ਯੂਪੀ ਵਿੱਚ ਸਾਡੇ ਕਹਿੰਦੇ ਕੋਦੇ ਪੁੱਤਾਂ ਨੂੰ ਮਾਰ ਕੇ ਚਲੇ ਗਏ ਉਹ ਬੰਦੇ। ਪਰ ਕਿਉਂ? ਕਿਉਂਕਿ ਸਾਡਾ ਨਾ ਦੇਸ਼ ਆ, ਨਾ ਸਾਡਾ ਕੋਈ ਰਾਜ ਭਾਗ ਆ ਤੇ ਨਾ ਕੋਈ ਸਾਡਾ ਲੀਡਰ ਆ ਬਾਈ। ਜੇ ਹੁੰਦੇ ਬਾਈ ਤੇ ਅੱਜ ਇਹ ਹਾਲਾਤ ਨਹੀਂ ਹੋਣੇ ਸੀਗੇ। ਸੋ ਭਰਾਵੋ, ਜਿੰਦਾਬਾਦ ਕਰਨ ਵਾਲਿਓ ਕਰੋ ਜੰਮ ਜੰਮ ਕੇ, ਪਰ ਉਹਨਾਂ ਦੀ ਕਹਿਰੀ ਕਹਿਰੀ ਅੱਖ ਆ, ਉਸ ਅੱਖ ਦਾ ਉਹ ਜਿਹੜੀ ਸੋਚ ਆ, ਜਿਹੜੀ ਉਹ ਸਾਨੂੰ ਮਾਰਨਾ ਚਾਹੁੰਦੀ ਆ, ਉਹਦਾ ਜਵਾਬ ਕਿਵੇਂ ਦੇਣਾ, ਬਸ ਇੰਨਾ ਕੁ ਤੈਅ ਰੱਖੋ ਤੇ ਇੰਨਾ ਕੁ ਖਿਆਲ ਰੱਖੋ ਜੋ ਬਾਕੀ ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਖੁਸ਼ ਰੱਖੇ, ਇਹ ਮੇਰੀ ਅਰਦਾਸ, ਮੇਰੀ ਦੁਆ ਆ।